ਅੱਜ ਅਸੀਂ ਤੁਹਾਨੂੰ ਕੈਨੇਡਾ ਦੇ ਵਿੱਚ ਹੋਈ ਉਸ ਘਟਨਾ ਦੇ ਬਾਰੇ ਦੱਸਣ ਜਾ ਰਹੇ ਹਾਂ। ਇਹ ਘਟਨਾ ਹੈ ਮਈ ਉੱਨੀ ਸੌ ਚੌਦਾਂ ਦੀ। ਇੱਕ ਜਹਾਜ਼ ਪੌਣੇ ਚਾਰ ਸੌ ਮੁਸਾਫਰਾਂ ਨੂੰ ਲੈ ਕੇ ਹਾਂਗਕਾਂਗ ਤੋਂ ਵੈਨਕੂਵਰ ਪਹੁੰਚਿਆ। ਕੈਨੇਡਾ ਅਤੇ ਭਾਰਤ ਦੋਵੇਂ ਹੀ ਉਸ ਸਮੇਂ ਅੰਗਰੇਜ਼ੀ ਸਾਮਰਾਜਵਾਦ ਦੀਆਂ ਬਸਤੀਆਂ ਸਨ। ਇਹ ਜਹਾਜ਼ ਦੇ ਵਿੱਚ ਬਹੁਤੀ ਗਿਣਤੀ ਪੰਜਾਬੀਆਂ ਦੀ ਸੀ। ਇਹਨਾਂ ਵਿੱਚ ਖਾਸ ਕਰਕੇ ਉਹ ਸਿਪਾਹੀ ਸਨ ਜੋ ਅੰਗਰੇਜ਼ੀ ਸਾਮਰਾਜ ਵਾਸਤੇ ਲੜਾਈਆਂ ਲੜ ਚੁੱਕੇ ਸਨ। ਇਸ ਕਰਕੇ ਕੈਨੇਡਾ ਪਹੁੰਚਣ ਤੇ ਉਹਨਾਂ ਦਾ ਸਵਾਗਤ ਕੀਤਾ ਜਾਣਾ ਚਾਹੀਦਾ ਸੀ, ਪਰੰਤੂ ਹੋਇਆ ਇਸ ਤੋਂ ਉਲਟ। ਉਹਨਾਂ ਨੂੰ ਜਹਾਜ਼ ਦੇ ਵਿੱਚ ਹੀ ਕੈਦੀ ਬਣਾ ਲਿਆ ਗਿਆ ਅਤੇ ਦੋ ਮਹੀਨੇ ਦੀ ਖੱਜਲ ਖੁਆਰੀ ਤੋਂ ਬਾਅਦ ਉਹਨਾਂ ਨੂੰ ਵਾਪਸ ਮੋੜ ਦਿੱਤਾ ਗਿਆ। ਆਓ ਹੁਣ ਅਸੀਂ ਇਸ ਘਟਨਾ ਦੇ ਬਾਰੇ ਵਿਸਤਾਰ ਦੇ ਨਾਲ ਜਾਣਦੇ ਹਾਂ। ਵੈਨਕੂਵਰ ਦੇ ਵਿੱਚ ਗੋਰਿਆਂ ਅਤੇ ਹਿੰਦੁਸਤਾਨੀਆਂ ਦੇ ਵਿਚਕਾਰ ਤਣਾਅ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਵੱਧ ਚੁੱਕਾ ਸੀ। ਕਾਮਾਗਾਟਾ ਮਾਰੂ ਦੀ ਘਟਨਾ ਨੇ ਉਸ ਤਣਾਅ ਨੂੰ ਸਿਖਰਾਂ ਤੇ ਪਹੁੰਚਾ ਦਿੱਤਾ। ਨਤੀਜੇ ਦੇ ਵਜੋਂ ਅਜਿਹੀਆਂ ਘਟਨਾਵਾਂ ਵਾਪਰੀਆਂ ਜਿਨ੍ਹਾਂ ਦਾ ਪ੍ਰਭਾਵ ਵੈਨਕੂਵਰ ਵਿੱਚ ਅੱਜ ਤੱਕ ਵੀ ਮੌਜੂਦ ਹੈ। ਮਿਸਾਲ ਦੇ ਤੌਰ ਤੇ ਵੈਨਕੂਵਰ ਦੀ ਮੁੱਖ ਰੋਜ਼ਾਨਾ ਪੱਤਰਿਕਾ ਵਿੱਚ ਪੱਚੀ ਅਗਸਤ ਉੱਨੀ ਸੌ ਉਣਾਸੀ ਨੂੰ ਛਾਪਿਆ ਇੱਕ ਲੇਖ, ਜਿਸ ਦੇ ਵਿੱਚ ਲਿਖਿਆ ਗਿਆ ਕਿ ਉੱਨੀ ਸੌ ਚੌਦਾਂ ਵਿੱਚ ਜਦੋਂ ਕਾਮਾਗਾਟਾ ਮਾਰੂ ਜਹਾਜ਼ ਸਿੱਖਾਂ ਨੂੰ ਲੈ ਕੇ ਜਦੋਂ ਕੈਨੇਡਾ ਦੇ ਪੱਛਮੀ ਤੱਟ ਉੱਤੇ ਪਹੁੰਚਿਆ ਤਾਂ ਪੁਲਿਸ, ਇਮੀਗ੍ਰੇਸ਼ਨ ਅਫਸਰ ਅਤੇ ਨੇਵੀ ਦੀ ਵਰਤੋਂ ਕਰਕੇ ਉਹਨਾਂ ਅਣਚਾਹੇ ਅਜਨਬੀਆਂ ਨੂੰ ਵਾਪਸ ਧੱਕ ਦਿੱਤਾ ਗਿਆ। ਉਸ ਸਮੇਂ ਵੈਨਕੂਵਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੁੰਦਾ ਸੀ, ਪਰ ਅੱਜ ਉਸ ਗੁਰਦੁਆਰਾ ਸਾਹਿਬ ਦੀ ਜਗ੍ਹਾ ਤੇ ਵੱਡੀਆਂ-ਵੱਡੀਆਂ ਇਮਾਰਤਾਂ ਬਣ ਚੁੱਕੀਆਂ ਹਨ। ਇਹ ਉਹ ਗੁਰਦੁਆਰਾ ਸਾਹਿਬ ਸੀ ਜਿੱਥੇ ਹਿੰਦੁਸਤਾਨੀਆਂ ਨੇ ਬੈਠ ਕੇ ਇਤਿਹਾਸਿਕ ਫੈਸਲੇ ਕੀਤੇ ਅਤੇ ਇਹਨਾਂ ਫੈਸਲਿਆਂ ਦੇ ਉੱਤੇ ਡਟੇ ਰਹਿਣ ਦੇ ਲਈ ਆਪਣਾ ਲਹੂ ਡੋਲ੍ਹਿਆ। ਇੱਥੇ ਹੀ ਤਾਂ ਕਾਮਾਗਾਟਾ ਮਾਰੂ ਜਹਾਜ਼ ਦੇ ਮੁਸਾਫਰਾਂ ਨੂੰ ਉਤਾਰਨ ਦੀ ਖਾਤਰ ਜੱਦੋ-ਜਹਿਦ ਹੁੰਦੀ ਰਹੀ। ਇੱਥੇ ਹੀ ਬਲਵੰਤ ਸਿੰਘ, ਸੋਹਣ ਲਾਲ ਅਤੇ ਹਸਨ ਰਹੀਮ ਵਰਗੇ ਆਗੂਆਂ ਨੇ ਆਪਣੇ ਲੋਕਾਂ ਦੇ ਵਿੱਚ ਅਣਖ ਦੀ ਚਿੰਗਾਰੀ ਪੈਦਾ ਕੀਤੀ ਸੀ। ਭਾਗ ਸਿੰਘ ਨੂੰ ਇੱਥੇ ਹੀ ਤਾਂ ਸ਼ਹੀਦ ਕੀਤਾ ਗਿਆ ਸੀ। ਮੇਵਾ ਸਿੰਘ ਨੂੰ ਸ਼ਹੀਦੀ ਲਈ ਪ੍ਰੇਰਣਾ ਵੀ ਇੱਥੋਂ ਹੀ ਮਿਲੀ ਸੀ। ਕਾਮਾਗਾਟਾ ਮਾਰੂ ਜਹਾਜ਼ ਦੇ ਲੋਕਾਂ ਦੇ ਲਈ ਕਈ ਲੋਕਾਂ ਨੇ ਆਪਣੀਆਂ ਜਾਨਾਂ ਤੱਕ ਵਾਰ ਦਿੱਤੀਆਂ। ਜਦੋਂ ਕਾਮਾਗਾਟਾ ਮਾਰੂ ਜਹਾਜ਼ ਦੇ ਮੁਸਾਫਰ ਗਰਮੀ ਦੇ ਨਾਲ ਸੜ ਰਹੇ ਸਨ ਅਤੇ ਉਹਨਾਂ ਦੇ ਕੋਲ ਖਾਣ ਪੀਣ ਦਾ ਰਾਸ਼ਨ ਵੀ ਨਹੀਂ ਸੀ, ਤਾਂ ਇਹਨਾਂ ਗੁਰਦੁਆਰਿਆਂ ਦੇ ਵਿੱਚ ਉਹਨਾਂ ਨੂੰ ਖਾਣ ਪੀਣ ਦੇ ਲਈ ਜੱਦੋ-ਜਹਿਦ ਕਰਕੇ ਰਾਸ਼ਨ ਪਹੁੰਚਾਇਆ ਗਿਆ ਅਤੇ ਇਹਨਾਂ ਮੁਸਾਫਰਾਂ ਨੂੰ ਜਹਾਜ਼ ਤੋਂ ਉਤਾਰਨ ਦੇ ਲਈ ਕੈਨੇਡਾ ਸਰਕਾਰ ਦੇ ਨਾਲ ਟੱਕਰ ਲਈ। ਇਹ ਘਟਨਾਵਾਂ ਪਹਿਲੀ ਸੰਸਾਰ ਜੰਗ ਤੋਂ ਤਕਰੀਬਨ ਮਹੀਨਾ ਦੋ ਮਹੀਨਾ ਪਹਿਲਾਂ ਦੀ ਹੈ। ਜੇਠ ਹਾੜ ਦੇ ਦਿਨ ਸੀ ਜਦੋਂ ਕਾਮਾਗਾਟਾ ਮਾਰੂ ਵੈਨਕੂਵਰ ਦੇ ਸਮੁੰਦਰ ਵਿੱਚ ਜਾ ਕੇ ਲੱਗਿਆ। ਜਹਾਜ਼ ਦੇ ਵਿੱਚ ਤਕਰੀਬਨ ਪੌਣੇ ਚਾਰ ਸੌ ਮੁਸਾਫਰ ਸਨ, ਜਿਨ੍ਹਾਂ ਦੇ ਵਿੱਚ ਬਹੁਤ ਗਿਣਤੀ ਪੰਜਾਬੀਆਂ ਦੀ ਸੀ। ਉਸ ਸਮੇਂ ਸ਼ਹਿਰ ਦੇ ਵਿਚਕਾਰ ਕੈਨੇਡੀਅਨ ਸਰਕਾਰ ਦਾ ਇਮੀਗ੍ਰੇਸ਼ਨ ਦਫ਼ਤਰ ਸੀ। ਵੈਨਕੂਵਰ ਵਿੱਚ ਬਾਹਰਲੇ ਦੇਸ਼ਾਂ ਤੋਂ ਆਉਣ ਵਾਲੇ ਸਾਰੇ ਲੋਕਾਂ ਨੂੰ ਕੈਨੇਡਾ ਵਿੱਚ ਦਾਖਲ ਹੋਣ ਦੀ ਆਗਿਆ ਇਸੇ ਮਹਿਕਮੇ ਤੋਂ ਮਿਲਦੀ ਸੀ ਅਤੇ ਸ਼ਹਿਰ ਦੇ ਦੂਜੇ ਸਿਰੇ ਤੇ ਵੈਨਕੂਵਰ ਵਿੱਚ ਰਹਿੰਦੇ ਹਿੰਦੁਸਤਾਨੀਆਂ ਦਾ ਗੁਰਦੁਆਰਾ ਸਾਹਿਬ ਸੀ। ਇਹ ਗੁਰਦੁਆਰਾ ਸਿਰਫ ਸਿੱਖਾਂ ਦਾ ਧਾਰਮਿਕ ਸਥਾਨ ਨਹੀਂ ਸੀ, ਸ਼ਹਿਰ ਭਰ ਦੇ ਹਿੰਦੁਸਤਾਨੀ, ਸਿੱਖ, ਮੁਸਲਮਾਨ, ਹਿੰਦੂਆਂ ਦੇ ਲਈ ਇਕੱਠੇ ਹੋਣ ਦੀ ਜਗ੍ਹਾ ਵੀ ਸੀ। ਉਹ ਆਪਣੇ ਸਾਂਝੇ ਫੈਸਲੇ ਸਭ ਇੱਥੇ ਹੀ ਬੈਠ ਕੇ ਕਰਦੇ ਸਨ। ਜਦੋਂ ਕਾਮਾਗਾਟਾ ਮਾਰੂ ਜਹਾਜ਼ ਸਮੁੰਦਰ ਦੇ ਵਿੱਚ ਹੀ ਰੋਕ ਲਿਆ ਗਿਆ, ਫਿਰ ਗੁਰਦਿੱਤ ਸਿੰਘ ਜੀ ਨੇ ਸੋਚਿਆ ਕਿ ਅਸੀਂ ਇਸ ਦੇ ਖਿਲਾਫ ਕਾਨੂੰਨੀ ਲੜਾਈ ਲੜਾਂਗੇ।
ਉਸ ਸਮੇਂ ਇਮੀਗ੍ਰੇਸ਼ਨ ਅਧਿਕਾਰੀ ਵਿਲੀਅਮ ਹਾਪਕਿਨ ਸੀ, ਜਿਸ ਦੀ ਮਾਂ ਇੱਕ ਪੰਜਾਬੀ ਔਰਤ ਸੀ ਅਤੇ ਉਸ ਦਾ ਬਾਪ ਗੋਰਾ ਸੀ। ਉਹ ਆਪਣੀ ਮਾਂ ਨੂੰ ਬਹੁਤ ਜ਼ਿਆਦਾ ਨਫ਼ਰਤ ਕਰਦਾ ਸੀ ਅਤੇ ਕਹਿੰਦਾ ਸੀ, ਇੱਕ ਹਿੰਦੁਸਤਾਨੀ ਔਰਤ ਮੇਰੀ ਮਾਂ ਨਹੀਂ ਹੋ ਸਕਦੀ। ਹੌਪਕਿਨ ਨੇ ਕਿਹਾ ਕਿ ਸਾਰਾ ਕਾਮਾਗਾਟਾ ਮਾਰੂ ਜਹਾਜ਼ ਹਿੰਦੁਸਤਾਨੀਆਂ ਦੇ ਨਾਲ ਭਰਿਆ ਹੋਇਆ ਹੈ ਅਤੇ ਹਿੰਦੁਸਤਾਨੀ ਕਦੇ ਵੀ ਗੋਰਿਆਂ ਦੇ ਬਰਾਬਰ ਨਹੀਂ ਹੋ ਸਕਦੇ ਅਤੇ ਮੈਂ ਇਹਨਾਂ ਨੂੰ ਜਹਾਜ਼ ਤੋਂ ਨੀਚੇ ਨਹੀਂ ਉਤਰਨ ਦੇਵਾਂਗਾ। ਸਾਰੇ ਹੀ ਅੰਗਰੇਜ਼ ਅਧਿਕਾਰੀਆਂ ਨੇ ਸੋਚਿਆ, ਜੇਕਰ ਇਸੇ ਤਰ੍ਹਾਂ ਹਿੰਦੁਸਤਾਨੀ ਆਉਂਦੇ ਰਹਿਣਗੇ ਤਾਂ ਸਾਰਾ ਕੈਨੇਡਾ ਹਿੰਦੁਸਤਾਨੀਆਂ ਦੇ ਨਾਲ ਭਰ ਜਾਵੇਗਾ ਅਤੇ ਗੋਰੇ ਅੰਗਰੇਜ਼ਾਂ ਦੀ ਗਿਣਤੀ ਘਟ ਜਾਵੇਗੀ ਅਤੇ ਉਹ ਆਪਣੇ ਹੀ ਦੇਸ਼ ਦੇ ਵਿੱਚ ਘੱਟ ਗਿਣਤੀ ਹੋ ਜਾਣਗੇ। ਫੇਰ ਗੋਰਿਆਂ ਨੇ ਹਿੰਦੁਸਤਾਨੀਆਂ ਦੇ ਨਾਲ ਇਸ ਤਰ੍ਹਾਂ ਧੋਖਾ ਕੀਤਾ। ਉਹਨਾਂ ਨੇ ਕਿਹਾ ਕਿ ਦੁਨੀਆ ਭਰ ਦੇ ਵਿੱਚ ਇਹ ਪ੍ਰਚਾਰ ਕਰੋ ਕਿ ਸਾਰੇ ਬ੍ਰਿਟਿਸ਼ ਨਾਗਰਿਕ ਬਰਾਬਰ ਦੇ ਹੱਕਦਾਰ ਹਨ, ਪਰੰਤੂ ਜੇਕਰ ਹਿੰਦੁਸਤਾਨ ਤੋਂ ਹਿੰਦੁਸਤਾਨੀ ਕੈਨੇਡਾ ਵਿੱਚ ਆਉਣ, ਜੇਕਰ ਤੁਹਾਡਾ ਦਿਲ ਕਰਦਾ ਹੈ ਤਾਂ ਉਹਨਾਂ ਨੂੰ ਆਉਣ ਦੀ ਆਗਿਆ ਦੇ ਦਿਓ, ਜੇਕਰ ਤੁਹਾਡਾ ਦਿਲ ਨਹੀਂ ਕਰਦਾ ਤਾਂ ਉਹਨਾਂ ਨੂੰ ਰੋਕ ਦਿਓ, ਪਰ ਇਸ ਗੱਲ ਦਾ ਪ੍ਰਚਾਰ ਬਾਹਰ ਨਾ ਜਾਵੇ, ਕਿਉਂਕਿ ਜੇਕਰ ਅਸੀਂ ਹਿੰਦੁਸਤਾਨੀਆਂ ਨੂੰ ਕੈਨੇਡਾ ਵਿੱਚ ਆਉਣ ਤੋਂ ਰੋਕ ਦੇਵਾਂਗੇ ਫਿਰ ਇਹ ਲੋਕ ਵੀ ਸਾਨੂੰ ਹਿੰਦੁਸਤਾਨ ਨਹੀਂ ਵੜਨ ਦੇਣਗੇ। ਇਸ ਕਰਕੇ ਇਸ ਗੱਲ ਦਾ ਪ੍ਰਚਾਰ ਬਾਹਰ ਨਹੀਂ ਜਾਣਾ ਚਾਹੀਦਾ। ਇਹ ਇਮੀਗ੍ਰੇਸ਼ਨ ਅਧਿਕਾਰੀਆਂ ਦੀ ਇੱਕ ਚਾਲ ਸੀ। ਉਹ ਇਹ ਗੱਲ ਵੀ ਬੜੀ ਚੰਗੀ ਤਰ੍ਹਾਂ ਜਾਣਦੇ ਸਨ ਕਿ ਜੇਕਰ ਇਸ ਗੱਲ ਦੀ ਜਾਣਕਾਰੀ ਬ੍ਰਿਟਿਸ਼ ਸਰਕਾਰ ਨੂੰ ਮਿਲੀ ਤਾਂ ਉਹ ਕੈਨੇਡਾ ਦੀ ਸਰਕਾਰ ਦੇ ਨਾਲ ਨਾਰਾਜ਼ ਹੋ ਸਕਦੇ ਹਨ। ਅੰਗਰੇਜ਼ ਤਾਂ ਬਸ ਆਪਣੀ ਲੁੱਟ ਖਸੁੱਟ ਕਰਨ ਦੇ ਲਈ ਹਿੰਦੁਸਤਾਨੀਆਂ ਨੂੰ ਖੁਸ਼ ਰੱਖਣਾ ਚਾਹੁੰਦੇ ਸਨ। ਮੇਵਾ ਸਿੰਘ ਸੋਚਦਾ ਹੈ, ਅੰਗਰੇਜ਼ ਆਪਣੇ ਫਾਇਦੇ ਦੇ ਲਈ ਉੱਤੋਂ ਉੱਤੋਂ ਸਭ ਨੂੰ ਬਰਾਬਰ ਕਹਿੰਦੇ ਹਨ, ਅੰਦਰੋਂ ਸਾਡੇ ਨਾਲ ਨਫ਼ਰਤ ਕਰਦੇ ਹਨ। ਲਾਹਨਤ ਹੈ ਇਹੋ ਜਿਹੇ ਅੰਗਰੇਜ਼ੀ ਇਨਸਾਫ ਦੇ ਉੱਤੇ। ਕੈਨੇਡਾ ਦੀ ਇਮੀਗ੍ਰੇਸ਼ਨ ਪਾਲਿਸੀ ਦੇ ਮੁਤਾਬਿਕ ਕਹਿੰਦੇ ਨੇ ਕਿ ਹਿੰਦੁਸਤਾਨੀਆਂ ਨੂੰ ਇੱਥੇ ਆਉਣ ਦੀ ਦੂਜਿਆਂ ਵਾਂਗ ਹੀ ਇਜਾਜ਼ਤ ਹੈ, ਪਰ ਜਹਾਜ਼ ਸਿੱਧਾ ਹਿੰਦੁਸਤਾਨ ਤੋਂ ਕੈਨੇਡਾ ਆਉਣਾ ਚਾਹੀਦਾ ਹੈ, ਜਦੋਂ ਕਿ ਸਾਰੀ ਦੁਨੀਆ ਜਾਣਦੀ ਹੈ ਹਿੰਦੁਸਤਾਨ ਤੋਂ ਕੈਨੇਡਾ ਨੂੰ ਸਿੱਧਾ ਜਹਾਜ਼ ਕੋਈ ਵੀ ਨਹੀਂ ਆਉਂਦਾ ਸੀ। ਇਹ ਕੰਡੀਸ਼ਨ ਲਾ ਕੇ ਕਾਮਾਗਾਟਾ ਮਾਰੂ ਜਹਾਜ਼ ਨੂੰ ਮੋੜਨ ਦੀਆਂ ਤਿਆਰੀਆਂ ਕਰ ਰਹੇ ਸਨ। ਹਸਨ ਪੰਡਿਤ, ਸੋਹਣ ਲਾਲ, ਬਲਵੰਤ ਸਿੰਘ, ਮੇਵਾ ਸਿੰਘ, ਇਹਨਾਂ ਸਾਰਿਆਂ ਨੇ ਇੱਕ ਕਮੇਟੀ ਬਣਾਈ। ਵਕੀਲ ਦੇ ਦੁਆਰਾ ਇਹ ਕਮੇਟੀ ਨੇ ਇਮੀਗ੍ਰੇਸ਼ਨ ਦੇ ਨਾਲ ਗੱਲਬਾਤ ਕੀਤੀ। ਕਾਮਾਗਾਟਾ ਮਾਰੂ ਜਹਾਜ਼ ਦੇ ਵਿੱਚ ਵਪਾਰ ਦੇ ਲਈ ਕੋਲਾ ਵੀ ਲੱਦਿਆ ਹੋਇਆ ਸੀ ਅਤੇ ਇਹ ਜਹਾਜ਼ ਨੂੰ ਕਿਸ਼ਤਾਂ ਦੇ ਉੱਤੇ ਖਰੀਦਿਆ ਗਿਆ ਸੀ। ਜੇਕਰ ਕੋਲਾ ਨਹੀਂ ਉਤਾਰਿਆ ਗਿਆ ਤਾਂ ਇਹ ਜਹਾਜ਼ ਦੀ ਅਗਲੀ ਕਿਸ਼ਤ ਨਹੀਂ ਉਤਾਰੀ ਜਾ ਸਕਦੀ ਸੀ। ਇਹ ਵੀ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਸੀ। ਇਸ ਜਹਾਜ਼ ਦੀ ਕਿਸ਼ਤ ਬਾਈ ਹਜ਼ਾਰ ਡਾਲਰ ਸੀ। ਜਹਾਜ਼ ਦੇ ਮੁਸਾਫਰਾਂ ਨੇ ਇੱਕ ਚਿੱਠੀ ਕੈਨੇਡਾ ਦੀ ਸਰਕਾਰ ਨੂੰ ਲਿਖੀ ਕਿ ਇਮੀਗ੍ਰੇਸ਼ਨ ਵਾਲੇ ਸਾਨੂੰ ਜਹਾਜ਼ ਤੋਂ ਨੀਚੇ ਨਹੀਂ ਉਤਰਨ ਦੇ ਰਹੇ ਹਨ ਅਤੇ ਨਾ ਹੀ ਸਾਡੇ ਖਾਣ ਪੀਣ ਦੇ ਰਾਸ਼ਨ ਦਾ ਇੰਤਜ਼ਾਮ ਕਰ ਰਹੇ ਹਨ। ਉਹ ਸਾਨੂੰ ਕੈਦੀ ਸਮਝ ਕੇ ਜਹਾਜ਼ ਦੇ ਅੰਦਰ ਬੰਦ ਕਰਕੇ ਬੈਠੇ ਹਨ। ਇਹ ਮਨੁੱਖੀ ਅਧਿਕਾਰਾਂ ਦੇ ਉਲਟ ਹੈ ਅਤੇ ਅਸੀਂ ਤੁਹਾਡੇ ਕੋਲੋਂ ਇਨਸਾਫ ਦੀ ਮੰਗ ਕਰਦੇ ਹਾਂ। ਉਸ ਚਿੱਠੀ ਦੇ ਵਿੱਚ ਇਹ ਵੀ ਲਿਖਿਆ ਗਿਆ ਸੀ ਕਿ ਕਾਮਾਗਾਟਾ ਮਾਰੂ ਦੀ ਇੱਕ ਪੜਤਾਲੀਆ ਕਮੇਟੀ ਫੌਰਨ ਕਾਇਮ ਕੀਤੀ ਜਾਵੇ ਜੋ ਸਾਰੇ ਹਾਲਾਤ ਦੀ ਪੜਤਾਲ ਕਰੇ ਅਤੇ ਕਾਮਾਗਾਟਾ ਮਾਰੂ ਦੀਆਂ ਸਮੱਸਿਆਵਾਂ ਨੂੰ ਹੱਲ ਕਰੇ। ਇਮੀਗ੍ਰੇਸ਼ਨ ਦੇ ਅਧਿਕਾਰੀ ਇੰਨੇ ਚਲਾਕ ਸਨ, ਉਹਨਾਂ ਨੇ ਡਾਕ ਮਹਿਕਮੇ ਦੇ ਨਾਲ ਗੱਲਬਾਤ ਕੀਤੀ ਹੋਈ ਸੀ। ਜਿੰਨੀਆਂ ਵੀ ਚਿੱਠੀਆਂ ਕਾਮਾਗਾਟਾ ਮਾਰੂ ਜਹਾਜ਼ ਤੋਂ ਲਿਖੀਆਂ ਜਾਂਦੀਆਂ ਸਨ ਉਹ ਸਰਕਾਰ ਤੱਕ ਨਹੀਂ ਪਹੁੰਚਦੀਆਂ ਸਨ।
ਉਹ ਇਮੀਗ੍ਰੇਸ਼ਨ ਦਫ਼ਤਰ ਵਾਲੇ ਹੀ ਉਹਨਾਂ ਚਿੱਠੀਆਂ ਨੂੰ ਆਪਣੇ ਕੋਲ ਦੱਬ ਲੈਂਦੇ ਸਨ। ਉਹਨਾਂ ਚਿੱਠੀਆਂ ਦੇ ਵਿੱਚ ਕਾਮਾਗਾਟਾ ਮਾਰੂ ਜਹਾਜ਼ ਦੇ ਸੈਕਟਰੀ ਦਲਜੀਤ ਸਿੰਘ ਵੱਲੋਂ ਭੇਜੀਆਂ ਚਿੱਠੀਆਂ ਦੇ ਵਿੱਚ ਰਾਸ਼ਨ ਦੇ ਬਾਰੇ ਲਿਖਿਆ ਗਿਆ ਸੀ ਅਤੇ ਅੰਗਰੇਜ਼ ਇਸ ਗੱਲ ਦਾ ਮਜ਼ਾਕ ਉਡਾ ਰਹੇ ਸਨ। ਹੌਪਕਿਨ ਨੇ ਕਿਹਾ, ਜਿਵੇਂ ਜਿਵੇਂ ਰਾਸ਼ਨ ਮੁੱਕ ਰਿਹਾ ਹੈ, ਉਵੇਂ ਉਵੇਂ ਇਹਨਾਂ ਦੇ ਤਰਲੇ ਵੀ ਵਧਦੇ ਜਾ ਰਹੇ ਹਨ। ਹਾਪਕਿਨ ਨੇ ਕਿਹਾ, ਮੈਨੂੰ ਹਿੰਦੁਸਤਾਨੀ ਤਰਲੇ ਕੱਢਦੇ ਬੜੇ ਚੰਗੇ ਲੱਗਦੇ ਹਨ। ਇਹ ਲੋਕ ਨਿਰੇ ਗਵਾਰ ਅਤੇ ਅਨਪੜ੍ਹ ਹਨ। ਇਮੀਗ੍ਰੇਸ਼ਨ ਦਫ਼ਤਰ ਦੇ ਅੰਦਰ ਇੱਕ ਲੇਡੀ ਅਧਿਕਾਰੀ ਸੀ ਜੋ ਕਿ ਇਹਨਾਂ ਕਾਮਾਗਾਟਾ ਮਾਰੂ ਜਹਾਜ਼ ਦੇ ਮੁਸਾਫਰਾਂ ਦੇ ਨਾਲ ਹਮਦਰਦੀ ਰੱਖਦੀ ਸੀ। ਇਸ ਜਹਾਜ਼ ਦੇ ਵਿੱਚ ਇੱਕ ਔਰਤ ਸੀ ਅਤੇ ਉਸ ਦੇ ਨਾਲ ਇੱਕ ਛੋਟਾ ਬੱਚਾ ਵੀ ਸੀ। ਭੁੱਖ ਦੇ ਕਾਰਨ ਉਸ ਬੱਚੇ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ, ਪੀਣ ਵਾਸਤੇ ਪਾਣੀ ਵੀ ਨਹੀਂ ਸੀ ਅਤੇ ਉਸ ਦੀ ਮਾਂ ਨੇ ਕਿਹਾ, ਇਸ ਨਾਲੋਂ ਤਾਂ ਅਸੀਂ ਆਪਣੇ ਮੁਲਕ ਦੇ ਵਿੱਚ ਹੀ ਠੀਕ ਸੀ, ਇੱਥੇ ਤਾਂ ਸਾਨੂੰ ਕੋਈ ਭਿਖਾਰੀ ਵੀ ਨਹੀਂ ਸਮਝਦਾ। ਲੋਕ ਭਿਖਾਰੀ ਨੂੰ ਵੀ ਰੋਟੀ ਅਤੇ ਪਾਣੀ ਦੇ ਦਿੰਦੇ ਹਨ, ਪਰ ਇਹ ਲੋਕ ਸਾਡੇ ਨਾਲ ਭਿਖਾਰੀਆਂ ਤੋਂ ਵੀ ਮਾੜਾ ਸਲੂਕ ਕਰ ਰਹੇ ਹਨ। ਉਸ ਔਰਤ ਦਾ ਵੱਡਾ ਪੁੱਤਰ ਕਿਰਪਾਲ ਮੋਰਚੇ ਦੇ ਵਿੱਚ ਇੱਕ ਅੰਗਰੇਜ਼ ਅਫਸਰ ਨੂੰ ਪਾਣੀ ਪਿਲਾਉਂਦਾ ਹੋਇਆ ਮਾਰਿਆ ਗਿਆ ਸੀ। ਇਹ ਸਾਰਾ ਦੁੱਖ ਉਸ ਜਹਾਜ਼ ਦੇ ਮੁਸਾਫਰਾਂ ਵੱਲੋਂ ਜ਼ਾਹਿਰ ਕੀਤਾ ਗਿਆ। ਹਸਨ ਰਹੀਮ ਅਤੇ ਭਾਗ ਸਿੰਘ ਇੱਕ ਬੋਟ ਕਿਰਾਏ ਤੇ ਲੈ ਕੇ ਉਸ ਦੇ ਵਿੱਚ ਰਾਸ਼ਨ ਲੱਦ ਕੇ ਕਾਮਾਗਾਟਾ ਮਾਰੂ ਜਹਾਜ਼ ਦੇ ਵੱਲ ਚੱਲ ਪੈਂਦੇ ਹਨ ਅਤੇ ਉੱਥੋਂ ਦੀ ਪੁਲਿਸ ਦੀ ਨਜ਼ਰ ਬਚਾ ਕੇ ਉਹ ਕਾਮਾਗਾਟਾ ਮਾਰੂ ਜਹਾਜ਼ ਤੱਕ ਪਹੁੰਚ ਜਾਂਦੇ ਹਨ। ਜਦੋਂ ਉਹ ਜਹਾਜ਼ ਦੇ ਕੋਲ ਪਹੁੰਚਦੇ ਹਨ ਅਤੇ ਸਾਰਾ ਰਾਸ਼ਨ ਉਤਾਰ ਲੈਂਦੇ ਹਨ, ਓਨੇ ਸਮੇਂ ਵਿੱਚ ਹੀ ਪੁਲਿਸ ਉੱਥੇ ਪਹੁੰਚ ਜਾਂਦੀ ਹੈ ਅਤੇ ਉਹਨਾਂ ਨੂੰ ਵਾਰਨਿੰਗ ਦਿੰਦੀ ਹੈ ਕਿ ਜੇਕਰ ਹਿਲਜੁਲ ਕਰੋਗੇ ਤਾਂ ਤੁਹਾਨੂੰ ਗੋਲੀ ਮਾਰ ਦਿੱਤੀ ਜਾਵੇਗੀ। ਫਿਰ ਉਹਨਾਂ ਨੇ ਸੋਚਿਆ ਕਿ ਰਾਸ਼ਨ ਜਹਾਜ਼ ਦੇ ਵਿੱਚ ਪਹੁੰਚ ਚੁੱਕਾ ਹੈ, ਹੁਣ ਨਤੀਜਾ ਕੋਈ ਵੀ ਹੋਵੇ ਸਾਨੂੰ ਕੋਈ ਪਰਵਾਹ ਨਹੀਂ। ਕਾਮਾਗਾਟਾ ਮਾਰੂ ਜਹਾਜ਼ ਦਾ ਕੇਸ ਲੜਨ ਲਈ ਉੱਥੇ ਵਸਦੇ ਲੋਕਾਂ ਨੇ ਇੱਕ ਵਕੀਲ ਕੀਤਾ ਜੋ ਕਿ ਬਹੁਤ ਹੀ ਨੇਕ ਅਤੇ ਇਮਾਨਦਾਰ ਸੀ ਅਤੇ ਮਜ਼ਦੂਰਾਂ ਦੀ ਲੜਾਈ ਲੜਦਾ ਸੀ, ਜਿਸ ਦਾ ਨਾਮ ਸੀ ਮਿਸਟਰ ਐਡਵਰਡ। ਉਸ ਵਕੀਲ ਨੇ ਕਿਹਾ ਕਿ ਕਾਮਾਗਾਟਾ ਮਾਰੂ ਦੀ ਸਮੱਸਿਆ ਆਮ ਪਬਲਿਕ ਦੇ ਸਾਹਮਣੇ ਆਵੇ ਤਾਂ ਕਿ ਵੱਧ ਤੋਂ ਵੱਧ ਲੋਕ ਜਾਣ ਸਕਣ ਕਿ ਇਮੀਗ੍ਰੇਸ਼ਨ ਡਿਪਾਰਟਮੈਂਟ ਕਾਮਾਗਾਟਾ ਮਾਰੂ ਨਾਲ ਕੀ ਸਲੂਕ ਕਰ ਰਿਹਾ ਹੈ। ਦੋਸਤੋ, ਅਸੀਂ ਦੁਨੀਆ ਦੇ ਵਿੱਚ ਇਸ ਗੱਲ ਦਾ ਪ੍ਰਚਾਰ ਬੜੇ ਮਾਣ ਦੇ ਨਾਲ ਕਰਦੇ ਹਾਂ ਕਿ ਕੈਨੇਡਾ ਬੜਾ ਵਿਸ਼ਾਲ ਮੁਲਕ ਹੈ, ਅਮੀਰ ਹੈ, ਕੁਦਰਤੀ ਖਜ਼ਾਨਿਆਂ ਦੇ ਨਾਲ ਭਰਪੂਰ ਹੈ, ਮਨੁੱਖੀ ਬਰਾਬਰਤਾ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਕੈਨੇਡਾ ਦੇ ਵਿੱਚ ਸਾਰੀਆਂ ਕੌਮਾਂ, ਨਸਲਾਂ, ਰੰਗਾਂ ਦੇ ਲੋਕਾਂ ਦੇ ਲਈ ਦਰਵਾਜ਼ੇ ਇੱਕੋ ਜਿਹੇ ਖੁੱਲ੍ਹੇ ਹਨ। ਦੁਨੀਆ ਦੇ ਵਿੱਚ ਤਾਂ ਉਹ ਇਸ ਤਰ੍ਹਾਂ ਦਾ ਪ੍ਰਚਾਰ ਕਰਦੇ ਸਨ ਅਤੇ ਇੱਧਰ ਕਾਮਾਗਾਟਾ ਮਾਰੂ ਵੱਲ ਵੇਖੋ, ਇਸ ਦੇ ਵਿਚਲੇ ਮੁਸਾਫਰ ਇੱਕ ਜਾਣੀ ਪਛਾਣੀ ਕੌਮ ਦੇ ਬਾਸ਼ਿੰਦੇ ਸਨ, ਜਾਣੇ ਪਛਾਣੇ ਮੁਲਕ ਤੋਂ ਆਏ ਸਨ, ਬ੍ਰਿਟਿਸ਼ ਇੰਪਾਇਰ ਦੇ ਲਈ ਕੁਰਬਾਨੀਆਂ ਦੇ ਚੁੱਕੇ ਸਨ। ਪਰ ਜਾਣਦੇ ਹੋ ਇਮੀਗ੍ਰੇਸ਼ਨ ਵਾਲਿਆਂ ਨੇ ਇਹਨਾਂ ਦਾ ਕਿਹੋ ਜਿਹਾ ਸਵਾਗਤ ਕੀਤਾ ਸੀ? ਉਹਨਾਂ ਨੂੰ ਆਪਣੇ ਜਹਾਜ਼ ਦੇ ਵਿੱਚ ਹੀ ਕੈਦ ਕਰ ਦਿੱਤਾ ਸੀ। ਇਮੀਗ੍ਰੇਸ਼ਨ ਵਾਲੇ ਕਾਮਾਗਾਟਾ ਮਾਰੂ ਦੇ ਆਉਣ ਤੋਂ ਬੁਖਲਾ ਉੱਠੇ ਸਨ ਅਤੇ ਕਹਿੰਦੇ ਸੀ, ਹਿੰਦੂ ਇੱਥੇ ਕੈਨੇਡਾ ਕੀ ਲੈਣ ਆਏ ਹਨ? ਅੱਜ ਤੋਂ ਦੋ ਤਿੰਨ ਸਦੀਆਂ ਪਹਿਲਾਂ ਜਦੋਂ ਇੰਗਲੈਂਡ ਤੇ ਆਇਰਲੈਂਡ ਵਿੱਚ ਹਾਲਾਤ ਬਹੁਤ ਖਰਾਬ ਸੀ, ਕਾਲ ਪੈ ਰਹੇ ਸਨ, ਗਰੀਬੀ ਵੱਧ ਗਈ ਸੀ, ਉਦੋਂ ਸਾਡੇ ਦਾਦੇ ਪੜਦਾਦੇ ਯੂਰਪ ਇੱਥੇ ਕੀ ਲੈਣ ਆਏ ਸਨ? ਉਹ ਕਾਮਾਗਾਟਾ ਮਾਰੂ ਨੂੰ ਇਸ ਤਰ੍ਹਾਂ ਇਗਨੋਰ ਕਰ ਰਹੇ ਸਨ ਜਿਵੇਂ ਕਿ ਇਸ ਦੇ ਵਿੱਚ ਮਨੁੱਖ ਨਹੀਂ, ਡੰਗਰ ਹੋਣ। ਇਹ ਕੋਈ ਮਾਮੂਲੀ ਘਟਨਾ ਨਹੀਂ ਦੋਸਤੋ, ਇਹ ਇੱਕ ਆਉਣ ਵਾਲੇ ਬਹੁਤ ਵੱਡੇ ਤੂਫਾਨ ਦੀ ਚੇਤਾਵਨੀ ਸੀ। ਆਖਿਰਕਾਰ ਕੋਰਟ ਨੇ ਫੈਸਲਾ ਕੈਨੇਡਾ ਸਰਕਾਰ ਦੇ ਹੱਕ ਵਿੱਚ ਦਿੱਤਾ ਅਤੇ ਕਾਮਾਗਾਟਾ ਮਾਰੂ ਜਹਾਜ਼ ਨੂੰ ਇੱਥੋਂ ਮੁੜ ਜਾਣ ਲਈ ਕਹਿ ਦਿੱਤਾ।
ਪਰ ਕਾਮਾਗਾਟਾ ਮਾਰੂ ਜਹਾਜ਼ ਦੇ ਮੁਸਾਫਰ ਆਪਣੇ ਹਿੰਦੁਸਤਾਨੀ ਭਰਾਵਾਂ ਨੂੰ ਮਿਲੇ ਬਿਨਾਂ ਅਤੇ ਰਾਸ਼ਨ ਲਏ ਬਿਨਾਂ ਇੱਥੋਂ ਨਹੀਂ ਮੁੜਨਾ ਚਾਹੁੰਦੇ ਸਨ, ਕਿਉਂਕਿ ਦੋ ਮਹੀਨੇ ਦਾ ਸਫ਼ਰ ਸੀ ਅਤੇ ਉਹਨਾਂ ਦੇ ਕੋਲ ਸਿਰਫ ਇੱਕ ਦਿਨ ਦਾ ਰਾਸ਼ਨ ਹੀ ਸੀ। ਪਰ ਇਮੀਗ੍ਰੇਸ਼ਨ ਵਾਲਿਆਂ ਦਾ ਮੰਨਣਾ ਸੀ ਕਿ ਹਿੰਦੁਸਤਾਨੀਆਂ ਦੀਆਂ ਸ਼ਰਤਾਂ ਨਾਜਾਇਜ਼ ਹਨ, ਅਸੀਂ ਇਹਨਾਂ ਨੂੰ ਨਹੀਂ ਮੰਨ ਸਕਦੇ। ਫਿਰ ਜਹਾਜ਼ ਦੇ ਮੁਸਾਫਰਾਂ ਨੇ ਕਿਹਾ, ਆਪਣੇ ਰਿਸ਼ਤੇਦਾਰਾਂ ਨੂੰ ਮਿਲਣਾ ਅਤੇ ਸਫ਼ਰ ਵਾਸਤੇ ਰਾਸ਼ਨ ਮੰਗਣਾ ਇਹ ਕਿਸ ਤਰ੍ਹਾਂ ਨਾਜਾਇਜ਼ ਹੋ ਸਕਦਾ ਹੈ? ਦੂਜੇ ਪਾਸੇ ਇਮੀਗ੍ਰੇਸ਼ਨ ਅਧਿਕਾਰੀ ਹੌਪਕਿਨ ਦਾ ਸੋਚਣਾ ਇਹ ਸੀ, ਜੇਕਰ ਇੱਕ ਵਾਰ ਅਸੀਂ ਇਹਨਾਂ ਹਿੰਦੁਸਤਾਨੀਆਂ ਨੂੰ ਰਾਸ਼ਨ ਦੇ ਦਿੱਤਾ ਤਾਂ ਹੋਰ ਹਿੰਦੁਸਤਾਨੀ ਵੀ ਇਸੇ ਤਰ੍ਹਾਂ ਆਪਣਾ ਜਹਾਜ਼ ਲੈ ਕੇ ਇੱਥੇ ਪਹੁੰਚ ਜਾਣਗੇ ਅਤੇ ਰਾਸ਼ਨ ਲੈਣਾ ਆਪਣਾ ਕਾਨੂੰਨੀ ਹੱਕ ਸਮਝਣਗੇ। ਇਸ ਕਰਕੇ ਇਹਨਾਂ ਨੂੰ ਰਾਸ਼ਨ ਬਿਲਕੁਲ ਨਹੀਂ ਦਿੱਤਾ ਜਾਵੇਗਾ। ਦੂਜੇ ਪਾਸੇ ਜਹਾਜ਼ ਦੇ ਮੁਸਾਫਰਾਂ ਨੇ ਵਿਰੋਧ ਕੀਤਾ ਕਿ ਸਾਡੇ ਕੋਲ ਸਿਰਫ ਇੱਕ ਦਿਨ ਦਾ ਹੀ ਰਾਸ਼ਨ ਹੈ, ਜੇਕਰ ਅਸੀਂ ਇਸੇ ਤਰ੍ਹਾਂ ਵਾਪਸ ਮੁੜ ਗਏ ਤਾਂ ਸਾਰੇ ਹੀ ਮੁਸਾਫਿਰ ਭੁੱਖ ਦੇ ਕਾਰਨ ਰਸਤੇ ਵਿੱਚ ਹੀ ਮਾਰੇ ਜਾਣਗੇ। ਅਸੀਂ ਰਾਸ਼ਨ ਲਏ ਬਿਨਾਂ ਇੱਥੋਂ ਬਿਲਕੁਲ ਨਹੀਂ ਜਾਵਾਂਗੇ। ਪੁਲਿਸ ਨੇ ਰਾਤ ਦੇ ਸਮੇਂ ਜਹਾਜ਼ ਦੇ ਉੱਤੇ ਹਮਲਾ ਕਰ ਦਿੱਤਾ ਅਤੇ ਲੋਕ ਗੁੱਸੇ ਦੇ ਨਾਲ ਭੜਕ ਉੱਠੇ। ਪੁਲਿਸ ਵਾਲੇ ਜਹਾਜ਼ ਦੇ ਉੱਤੇ ਰੱਸਾ ਸੁੱਟ ਕੇ ਜਹਾਜ਼ ਦੇ ਉੱਤੇ ਚੜ੍ਹਨਾ ਚਾਹੁੰਦੇ ਸੀ, ਪਰ ਜਹਾਜ਼ ਦੇ ਮੁਸਾਫਰਾਂ ਨੇ ਉਹਨਾਂ ਦਾ ਰੱਸਾ ਵੱਢ ਦਿੱਤਾ ਅਤੇ ਗੁੱਸੇ ਦੇ ਵਿੱਚ ਆਏ ਮੁਸਾਫਰਾਂ ਨੇ ਜਿਸ ਦੇ ਹੱਥ ਜੋ ਆਇਆ, ਕੋਲਾ, ਲੋਹਾ, ਲੱਕੜ ਸਭ ਚੱਕ ਕੇ ਉਹਨਾਂ ਪੁਲਿਸ ਵਾਲਿਆਂ ਦੀ ਬੋਟ ਦੇ ਉੱਤੇ ਹਮਲਾ ਕਰ ਦਿੱਤਾ। ਪੁਲਿਸ ਵਾਲੇ ਅਧਿਕਾਰੀ ਗਿਆਨੀ ਗੁਰਦਿੱਤ ਸਿੰਘ ਜੀ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਵਿੱਚ ਆਏ ਸਨ ਅਤੇ ਇਹ ਸੋਚਦੇ ਸਨ ਗਿਆਨੀ ਗੁਰਦਿੱਤ ਸਿੰਘ ਗ੍ਰਿਫਤਾਰ ਹੋ ਜਾਵੇ ਤਾਂ ਸਾਰਾ ਕਾਮਾਗਾਟਾ ਮਾਰੂ ਜਹਾਜ਼ ਦੀ ਸਮੱਸਿਆ ਹੱਲ ਹੋ ਜਾਵੇਗੀ। ਉਧਰ ਹਾਪਕਿਨ ਨੇ ਫੌਜ ਵੀ ਬੁਲਾ ਲਈ ਸੀ ਅਤੇ ਤੋਪਾਂ ਦਾ ਮੂੰਹ ਕਾਮਾਗਾਟਾ ਮਾਰੂ ਜਹਾਜ਼ ਵੱਲ ਕਰ ਦਿੱਤਾ ਅਤੇ ਉਸ ਦਾ ਸੋਚਣਾ ਸੀ ਕਿ ਜਹਾਜ਼ ਦੇ ਉੱਤੇ ਹਮਲਾ ਕਰ ਦਿੱਤਾ ਜਾਵੇਗਾ, ਜੋ ਮਰ ਗਏ ਉਹਨਾਂ ਨੂੰ ਇੱਥੇ ਹੀ ਛੱਡ ਕੇ ਜੋ ਬਚ ਜਾਣਗੇ ਉਹਨਾਂ ਨੂੰ ਦੂਜੇ ਜਹਾਜ਼ ਦੇ ਵਿੱਚ ਬਿਠਾ ਕੇ ਇੱਥੋਂ ਰਵਾਨਾ ਕਰ ਦਿੱਤਾ ਜਾਵੇਗਾ। ਦੂਜੇ ਪਾਸੇ ਕੈਨੇਡਾ ਵਿੱਚ ਵਸਦੇ ਹਿੰਦੁਸਤਾਨੀਆਂ ਨੇ ਵੀ ਫੈਸਲਾ ਕਰ ਲਿਆ ਸੀ ਕਿ ਜੇਕਰ ਕਾਮਾਗਾਟਾ ਮਾਰੂ ਜਹਾਜ਼ ਦੇ ਮੁਸਾਫਰਾਂ ਨੂੰ ਰਾਸ਼ਨ ਨਹੀਂ ਦਿੱਤਾ ਗਿਆ, ਇਸ ਤੋਂ ਬਿਨਾਂ ਹੀ ਜਹਾਜ਼ ਨੂੰ ਇੱਥੋਂ ਤੋਰ ਦਿੱਤਾ ਗਿਆ, ਤਾਂ ਉਹ ਪੂਰੇ ਵੈਨਕੂਵਰ ਨੂੰ ਅੱਗ ਲਗਾ ਕੇ ਸਾੜ ਦੇਣਗੇ, ਜਿਸ ਦੇ ਨਾਲ ਮਾਹੌਲ ਹੋਰ ਵੀ ਤਣਾਅਪੂਰਨ ਹੋ ਗਿਆ ਸੀ। ਜਦੋਂ ਸਰਕਾਰ ਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਜਹਾਜ਼ ਦੇ ਮੁਸਾਫਰਾਂ ਦੀਆਂ ਸਾਰੀਆਂ ਸ਼ਰਤਾਂ ਮੰਨ ਲਈਆਂ। ਮੁਸਾਫਰ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਕੇ ਅਤੇ ਲੋੜੀਂਦਾ ਰਾਸ਼ਨ ਲੈ ਕੇ ਕਾਮਾਗਾਟਾ ਮਾਰੂ ਜਹਾਜ਼ ਉੱਥੋਂ ਦੀ ਰਵਾਨਾ ਹੋ ਗਿਆ। ਪਰ ਕੈਨੇਡੀਅਨ ਸਰਕਾਰ ਅਤੇ ਇਮੀਗ੍ਰੇਸ਼ਨ ਵਾਲਿਆਂ ਦੇ ਮਨ ਦੇ ਵਿੱਚ ਹਾਲੇ ਵੀ ਹਿੰਦੁਸਤਾਨੀਆਂ ਪ੍ਰਤੀ ਇੰਨੀ ਨਫ਼ਰਤ ਸੀ ਕਿ ਉਹਨਾਂ ਨੇ ਜ਼ਬਰਦਸਤੀ ਆਪਣੀਆਂ ਸ਼ਰਤਾਂ ਮਨਵਾਈਆਂ ਹਨ ਅਤੇ ਉਹਨਾਂ ਨੇ ਅੱਗੇ ਤੋਂ ਅੱਗੇ ਇਹ ਸੁਨੇਹਾ ਭੇਜ ਦਿੱਤਾ ਕਿ ਕਾਮਾਗਾਟਾ ਮਾਰੂ ਜਹਾਜ਼ ਨੂੰ ਕਿਸੇ ਵੀ ਬੰਦਰਗਾਹ ਦੇ ਉੱਤੇ ਰੁਕਣ ਨਾ ਦਿੱਤਾ ਜਾਵੇ। ਅਤੇ ਇਸ ਘਟਨਾ ਤੋਂ ਬਾਅਦ ਜਹਾਜ਼ ਦੇ ਮੁਸਾਫਰਾਂ ਦੇ ਵਿੱਚ ਰੋਸ ਦੀ ਅੱਗ ਭੜਕ ਉੱਠੀ ਸੀ। ਉਹ ਵੀ ਜਾ ਕੇ ਹੁਣ ਚੈਨ ਦੇ ਨਾਲ ਬੈਠਣ ਵਾਲੇ ਨਹੀਂ ਸੀ। ਇਹ ਬੇਇੱਜ਼ਤੀ ਇਕੱਲੇ ਕਾਮਾਗਾਟਾ ਮਾਰੂ ਦੇ ਮੁਸਾਫਰਾਂ ਦੀ ਨਹੀਂ ਸੀ, ਸਾਰੇ ਹਿੰਦੁਸਤਾਨੀ ਕੌਮ ਦੀ ਸੀ। ਮੇਵਾ ਸਿੰਘ ਨੇ ਕਿਹਾ, ਅਮਰੀਕਾ ਵਿੱਚ ਗਦਰੀਆਂ ਨੇ ਹਿੰਦੁਸਤਾਨ ਜਾ ਕੇ ਗਦਰ ਕਰਨ ਦਾ ਹੋਕਾ ਦਿੱਤਾ ਹੈ ਦੇਸ਼ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਮੁਕਤ ਕਰਵਾਉਣ ਦੇ ਲਈ। ਉਸ ਸਮੇਂ ਦੌਰਾਨ ਅੰਗਰੇਜ਼ ਅਤੇ ਜਰਮਨਾਂ ਦੇ ਵਿਚਕਾਰ ਜੰਗ ਸ਼ੁਰੂ ਹੋ ਗਈ। ਫਿਰ ਕਾਮਾਗਾਟਾ ਮਾਰੂ ਜਹਾਜ਼ ਦੇ ਮੁਸਾਫਰ ਸੋਚਣ ਲੱਗ ਪਏ, ਹਿੰਦੁਸਤਾਨ ਦੀਆਂ ਫੌਜਾਂ ਨੂੰ ਤਾਂ ਅੰਗਰੇਜ਼ ਜੰਗ ਦੇ ਵਿੱਚ ਪੂਰੀ ਤਰ੍ਹਾਂ ਵਰਤਣਗੇ, ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਕਾਮਾਗਾਟਾ ਮਾਰੂ ਜਹਾਜ਼ ਦੀ ਘਟਨਾ ਫੌਜ ਤੱਕ ਅਤੇ ਪੂਰੇ ਸੰਸਾਰ ਵਿੱਚ ਫੈਲਾਉਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਅੰਗਰੇਜ਼ਾਂ ਨੇ ਸਾਡੇ ਨਾਲ ਕਿਹੋ ਜਿਹਾ ਵਿਵਹਾਰ ਕੀਤਾ ਹੈ। ਹੋ ਸਕਦਾ ਹੈ ਫੌਜ ਵੀ ਇਸ ਗੱਲ ਦੇ ਨਾਲ ਸਮਝ ਜਾਵੇ। ਜਦੋਂ ਕਾਮਾਗਾਟਾ ਮਾਰੂ ਜਹਾਜ਼ ਕਲਕੱਤਾ ਦੇ ਬਜਬਜ ਘਾਟ ਤੇ ਪਹੁੰਚਿਆ ਤਾਂ ਮੁਸਾਫਰਾਂ ਨੇ ਇੱਕ ਫੈਸਲਾ ਕੀਤਾ ਕਿ ਅਸੀਂ ਆਪਣਾ ਸਾਰਾ ਕੁਝ ਵੇਚ ਕੇ ਪੰਜਾਬ ਤੋਂ ਰਵਾਨਾ ਹੋਏ ਸੀ, ਹੁਣ ਅਸੀਂ ਪੰਜਾਬ ਜਾ ਕੇ ਕੀ ਕਰਾਂਗੇ? ਪਰ ਬ੍ਰਿਟਿਸ਼ ਸਰਕਾਰ ਨਹੀਂ ਚਾਹੁੰਦੀ ਸੀ ਕਿ ਇਹ ਲੋਕ ਕਲਕੱਤੇ ਵਿੱਚ ਰੁਕਣ ਤੇ ਉਹ ਇਹਨਾਂ ਨੂੰ ਮੁੜ ਤੋਂ ਪੰਜਾਬ ਭੇਜਣਾ ਚਾਹੁੰਦੇ ਸਨ, ਜੋ ਉਸ ਸਮੇਂ ਬੰਗਾਲ ਦਾ ਚੀਫ ਸੈਕਟਰੀ ਸੀ ਅਤੇ ਉਸ ਨੇ ਕਾਮਾਗਾਟਾ ਮਾਰੂ ਜਹਾਜ਼ ਦੇ ਮੁਸਾਫਰਾਂ ਨੂੰ ਨਜ਼ਰਬੰਦ ਕਰ ਲਿਆ ਸੀ ਅਤੇ ਅਰਦਾਸ ਕਰਦੇ ਸਿੱਖਾਂ ਦੇ ਉੱਤੇ ਲਾਠੀਆਂ ਅਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਫੇਰ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਫੜ ਲਵੋ ਇਸ ਨੂੰ ਅਤੇ ਇਸ ਦੇ ਹੱਥ ਦੇ ਵਿੱਚੋਂ ਡੰਡਾ ਖੋਹ ਕੇ ਇਸ ਦੇ ਮੋਰ ਤੋੜ ਦਿਓ। ਮੁਸਾਫਰਾਂ ਨੇ ਉਸ ਦੇ ਹੱਥ ਵਿੱਚੋਂ ਡੰਡਾ ਖੋਹ ਲਿਆ ਅਤੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਫਿਰ ਉਸਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਨਾਲ ਕਾਫੀ ਮੁਸਾਫਰ ਜ਼ਖਮੀ ਹੋ ਗਏ ਅਤੇ ਕੁਝ ਮਾਰੇ ਗਏ। ਪਰ ਇਹਨਾਂ ਅੰਗਰੇਜ਼ਾਂ ਨੂੰ ਇਹ ਨਹੀਂ ਪਤਾ ਕਿ ਕੌਮ ਇਸ ਤਰ੍ਹਾਂ ਮਰਦੀ ਨਹੀਂ, ਜਿੰਦਾ ਹੁੰਦੀ ਹੈ ਅਤੇ ਜ਼ੁਲਮ ਦਾ ਅੰਤ ਕਰ ਦਿੰਦੀ ਹੈ। ਕੀ ਦੋਸ਼ ਸੀ ਕਾਮਾਗਾਟਾ ਮਾਰੂ ਦੇ ਮੁਸਾਫਰਾਂ ਦਾ? ਉਹ ਦੂਜੇ ਹਜ਼ਾਰਾਂ ਲੱਖਾਂ ਲੋਕਾਂ ਵਾਂਗ ਕੈਨੇਡਾ ਵਿੱਚ ਰਹਿਣਾ ਹੀ ਤਾਂ ਚਾਹੁੰਦੇ ਸੀ, ਪਰ ਉਹਨਾਂ ਨੂੰ ਇੱਥੇ ਪਹੁੰਚਣ ਤੇ ਖੱਜਲ ਖੁਆਰ ਕੀਤਾ ਗਿਆ। ਹੌਪਕਿਨ ਵਰਗਿਆਂ ਨੇ ਰੋਜ਼ ਬੇਇੱਜ਼ਤੀ ਕੀਤੀ, ਭੁੱਖੇ ਥਿਆਏ ਮਾਰਿਆ। ਜਦੋਂ ਜ਼ਲੀਲ ਹੋ ਕੇ ਆਖਰ ਵਾਪਸ ਜਾਣ ਲਈ ਤਿਆਰ ਹੋਏ ਤਾਂ ਅੱਗਿਓਂ ਗੋਲੀਆਂ ਦੇ ਨਾਲ ਸਵਾਗਤ ਕੀਤਾ ਗਿਆ, ਕਿਉਂਕਿ ਉਹ ਗੁਲਾਮ ਦੇਸ਼ ਤੋਂ ਆਏ ਸੀ ਮਾਲਕਾਂ ਦੀ ਕੌਮ ਵਿੱਚ ਰਹਿਣ ਲਈ। ਮੇਵਾ ਸਿੰਘ ਇੱਕ ਵਾਰ ਫੇਰ ਕੋਰਟ ਦੇ ਵਿੱਚ ਹਾਜ਼ਰ ਹੁੰਦਾ ਹੈ ਅਤੇ ਜਦੋਂ ਜੱਜ ਕੋਰਟ ਦੇ ਵਿੱਚ ਆਉਂਦਾ ਹੈ, ਉਸ ਤੋਂ ਬਾਅਦ ਹੌਪਕਿਨ ਵੀ ਕੋਰਟ ਦੇ ਅੰਦਰ ਦਾਖਲ ਹੁੰਦਾ ਹੈ ਅਤੇ ਬੇਲਾ ਸਿੰਘ ਦੇ ਗਰੁੱਪ ਵਿੱਚ ਇੱਕ ਪਗੜੀ ਵਾਲੇ ਬੰਦੇ ਦੇ ਨਾਲ ਹੱਥ ਮਿਲਾਉਂਦਾ ਹੈ ਅਤੇ ਗੱਲ ਕਰਦਾ ਹੈ। ਫਿਰ ਉਹ ਰੋਬ ਦੇ ਨਾਲ ਮੋਢੇ ਜਿਹੇ ਝਾੜ ਕੇ ਉੱਥੋਂ ਦੀ ਅੱਗੇ ਲੰਘ ਜਾਂਦਾ ਹੈ ਅਤੇ ਮੇਵਾ ਸਿੰਘ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਦਾ ਹੈ। ਫਿਰ ਮੇਵਾ ਸਿੰਘ ਉਸ ਨੂੰ ਆਵਾਜ਼ ਦੇ ਕੇ ਪਿੱਛੋਂ ਦੀ ਬੁਲਾਉਂਦਾ ਹੈ। ਮੇਵਾ ਸਿੰਘ ਸਿੱਧਾ ਉਸ ਦੀਆਂ ਅੱਖਾਂ ਵਿੱਚ ਵੇਖ ਕੇ ਫਿਰ ਮੁਸਕਰਾਉਂਦਾ ਹੈ। ਹੌਪਕਿਨ ਥੋੜ੍ਹਾ ਜਿਹਾ ਖਿਝ ਕੇ ਮੋਢੇ ਹਿਲਾ ਕੇ ਫੇਰ ਜਾਣ ਲੱਗਦਾ ਹੈ। ਮੇਵਾ ਸਿੰਘ ਜੇਬ ਦੇ ਵਿੱਚੋਂ ਇੱਕਦਮ ਰਿਵਾਲਵਰ ਕੱਢ ਕੇ ਗੋਲੀ ਚਲਾ ਦਿੰਦਾ ਹੈ। ਪਹਿਲੀ ਗੋਲੀ ਵੱਜਣ ਤੇ ਹੌਪਕਿਨ ਦੇ ਮੂੰਹ ਦੇ ਵਿੱਚੋਂ ਨੌ ਨੌ ਦੀ ਆਵਾਜ਼ ਨਿਕਲਦੀ ਹੈ। ਮੇਵਾ ਸਿੰਘ ਉਸ ਦੀ ਛਾਤੀ ਵਿੱਚ ਹੋਰ ਗੋਲੀਆਂ ਮਾਰ ਦਿੰਦਾ ਹੈ। ਹੌਪਕਿਨ ਉਸ ਦੇ ਪੈਰਾਂ ਵਿੱਚ ਡਿੱਗ ਪੈਂਦਾ ਹੈ। ਆਸੇ-ਪਾਸੇ ਸਾਰੇ ਸ਼ਾਂਤ ਹੋ ਜਾਂਦੇ ਹਨ ਅਤੇ ਮੇਵਾ ਸਿੰਘ ਇੱਕਦਮ ਸ਼ਾਂਤ ਹੋ ਕੇ ਉੱਥੇ ਹੀ ਖੜ੍ਹਾ ਰਹਿੰਦਾ ਹੈ। ਇਸ ਤਰ੍ਹਾਂ ਮੇਵਾ ਸਿੰਘ ਨੇ ਕਾਮਾਗਾਟਾ ਮਾਰੂ ਜਹਾਜ਼ ਦੇ ਨਾਲ ਹੋਈ ਧੱਕੇਸ਼ਾਹੀ ਦਾ ਬਦਲਾ ਹੌਪਕਿਨ ਤੋਂ ਲਿਆ।